ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਦੇ ਜੀਵਨੀ ਦਾ ਇੱਕ ਸੌ ਛੇ ਭਾਗ ਸੁਣਾਉਣ ਜਾ ਰਹੇ ਹਾਂ। ਪਿਆਰੀ ਸਾਧ ਸੰਗਤ ਜੀ, ਪਿਆਰ ਨਾਲ ਸੁਣਿਓ। ਧਾਰਨਾ। ਤੱਤੀ ਵਾ ਵੀ ਲੱਗਣ ਨਾ ਦੇਵੇ, ਜਿਨ੍ਹਾਂ ਦਾ ਰਾਖਾ ਆਪ ਹੋ ਗਿਆ। ਤੱਤੀ ਵਾ ਵੀ ਲੱਗਣ ਨਾ ਦੇਵੇ, ਜਿਨ੍ਹਾਂ ਦਾ ਰਾਖਾ ਆਪ ਹੋ ਗਿਆ। ਜੀ ਜਿਨ੍ਹਾਂ ਦਾ ਰਾਖਾ ਆਪ ਹੋ ਗਿਆ। ਆਇਓ ਪਾਤਸ਼ਾਹ ਕਦੇ ਘਰ ਵੀ ਗਰੀਬ ਦੇ, ਆਇਓ ਪਾਤਸ਼ਾਹ ਕਦੇ ਘਰ ਵੀ ਗਰੀਬ ਦੇ। ਜੇਹੀ ਹੈ ਜ਼ਿੰਦਗੀ ਆਪਣੀ, ਜੇਹੀ ਹੈ ਬੰਦਗੀ ਆਪਣੀ, ਜੇਹੀ ਹੈ ਜ਼ਿੰਦਗੀ ਆਪਣੀ, ਜੇਹੀ ਹੈ ਬੰਦਗੀ ਆਪਣੀ। ਜ਼ਬਾਂ ਪੇ ਜਬ ਨਾਮ ਆਏ ਤੇਰਾ, ਤੋ ਗਰਦਨ ਝੁਕ ਜਾਏ ਆਪਣੀ। ਜ਼ਬਾਂ ਪੇ ਨਾਮ ਆਏ ਤੇਰਾ, ਤੋ ਗਰਦਨ ਝੁਕ ਜਾਏ ਆਪਣੀ। ਜੇਹੀ ਹੈ ਜ਼ਿੰਦਗੀ ਆਪਣੀ, ਜੇਹੀ ਹੈ ਬੰਦਗੀ ਆਪਣੀ। ਬੇਸ਼ੱਕ ਅਕਾਲੀ ਭਾਵੇਂ ਪੜ੍ਹਦੇ ਤਾਂ ਹਨ ਕਿ ਪ੍ਰਗਟ ਗੁਰਾਂ ਦੀ ਦੇਹ ਔਰ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪੂਰਨ ਸਤਿਕਾਰ ਵੀ ਹੋ ਰਿਹਾ ਹੈ, ਪਰ ਹੋਰ ਗੁਰਦੁਆਰਿਆਂ ਵਿੱਚ ਪ੍ਰਗਟ ਗੁਰਾਂ ਕੀ ਦੇਹ ਵਾਲਾ ਪੂਰਨ ਸਤਿਕਾਰ ਨਹੀਂ ਹੈ। ਇਸ ਲਈ ਇਹ ਪੂਰੀ ਤਰ੍ਹਾਂ ਪ੍ਰਗਟ ਗੁਰਾਂ ਦੀ ਦੇਹ ਨਹੀਂ ਮੰਨ ਰਹੇ। ਪਰ ਧੰਨ ਬਾਬਾ ਨੰਦ ਸਿੰਘ ਜੀ ਦੇ ਇਤਿਹਾਸ ਨੂੰ ਪੜ੍ਹੋ ਤਾਂ ਤੁਹਾਨੂੰ ਪਤਾ ਲੱਗੇ ਕਿ ਕਿਵੇਂ ਉਹਨਾਂ ਨੇ ਆਪ ਅਮਲ ਕੀਤਾ ਤੇ ਕਰਵਾਇਆ ਅਤੇ ਅੱਜ ਤੱਕ ਹੋ ਰਿਹਾ ਹੈ। ਤੇ ਜਿੱਥੇ ਵੀ ਨਾਨਕਸਰ ਅਸਥਾਨ ਬਣਿਆ ਹੈ, ਕੁਝ ਕੁ ਜਿੱਥੇ ਅਖੌਤੀ ਸੰਤ ਭੇਖੀ ਥਾਵਾਂ ਨੂੰ ਛੱਡ ਕੇ ਹਰ ਨਾਨਕਸਰ ਦੇ ਗੁਰਦੁਆਰੇ ਵਿੱਚ ਪੂਰਨ ਸਤਿਕਾਰ ਹੈ। ਭੁੱਚੋ ਵਾਲੇ ਬਾਬਾ ਹਰਨਾਮ ਸਿੰਘ ਜੀ ਤੋਂ ਬਾਬਾ ਜੀ ਨੂੰ ਬਹੁਤ ਪ੍ਰਾਪਤੀ ਹੋਈ ਹੈ ਅਤੇ ਲਹਿਰੇ ਵਾਲੇ ਸੰਤ ਵਿਧਾਵਾ ਸਿੰਘ ਜੀ ਤੋਂ ਵਿੱਦਿਆ ਵੀ ਪੜ੍ਹੀ। ਇਹਨਾਂ ਕਾਰਨਾਂ ਕਰਕੇ ਇਹਨਾਂ ਦੋਹਾਂ ਮਹਾਤਮਾ ਦਾ ਬਾਬਾ ਜੀ ਹੱਦ ਦਰਜੇ ਦਾ ਸਤਿਕਾਰ ਕਰਦੇ ਸਨ ਤੇ ਪਿਆਰ ਅੰਦਰ ਆ ਕੇ ਇਹਨਾਂ ਦੀ ਉਸਤਤ ਬਹੁਤ ਕੁਝ ਕਹਿ ਜਾਂਦੇ, ਪਰ ਇਹ ਗੁਰੂ ਗ੍ਰੰਥ ਸਾਹਿਬ ਦੇ ਹਜ਼ੂਰੀ ਵਿੱਚ ਕਦੇ ਨਹੀਂ ਸਨ ਕੀਤਾ ਕਰਦੇ।
ਭੁੱਚੋ ਜਾਣਾ ਤਾਂ ਕਹਿਣਾ, ਅਸੀਂ ਮੱਕੇ ਚੱਲੇ ਹਾਂ। ਪੁੱਜਣ ਪਰ ਉਹਨਾਂ ਦੇ ਚਰਨ ਘੁੱਟਣ ਲੱਗ ਪੈਂਦੇ। ਇਸ ਤਰ੍ਹਾਂ ਦਸ ਵੀਹ ਮਿੰਟ ਕਰਨ ਦੇ ਪਿੱਛੋਂ ਭੁੱਚੋ ਵਾਲੇ ਆਪ ਹੀ ਕਹਿੰਦੇ ਕਿ ਨਾ ਜਾ ਭਾਈ, ਹੁਣ ਆਪਣਾ ਕੰਮ ਕਰ, ਤਾਂ ਫਿਰ ਜੰਗਲ ਵਿੱਚ ਤਪੱਸਿਆ ਕਰਨ ਚਲੇ ਜਾਣਾ। ਬਾਬਾ ਜੀ ਹੋਰਨਾਂ ਸੇਵਕਾਂ ਦੀ ਤਰ੍ਹਾਂ ਹੋਰ ਕੋਈ ਸੇਵਾ ਨਹੀਂ ਸਨ ਕਰਦੇ। ਦਮਦਮਾ ਸਾਹਿਬ ਤੋਂ ਆਉਂਦਿਆਂ ਜਾਂ ਜਾਂਦਿਆਂ ਭੁੱਚੋ ਵੱਲ ਜ਼ਰੂਰ ਜਾਣਾ। ਪਰ ਸੰਤ ਬਾਬਾ ਹਰਨਾਮ ਸਿੰਘ ਜੀ ਦੇ ਦੇਹਾਂਤ ਪਿੱਛੋਂ ਰਾਹ ਵਿੱਚ ਕਿਸੇ ਨੇ ਕਿਹਾ ਕਿ ਭੁੱਚੋ ਹੋ ਚੱਲੀਏ, ਤਾਂ ਝੱਟ ਫਰਮਾਇਆ, ਬਈ ਯਾਰਾਂ ਨਾਲ ਬਹਾਰਾਂ ਸਨ, ਅਸੀਂ ਮੜ੍ਹੀਆਂ ਤਾਂ ਨਹੀਂ ਵੇਖਣੀਆਂ। ਕਿਹਾ ਜਾਂਦਾ ਹੈ ਕਿ ਭੁੱਚੋ ਵਾਲਿਆਂ ਦੇ ਨਾਲ ਅੰਤਮ ਮਿਲਾਪ ਸਮੇਂ ਜਦ ਬਾਬਾ ਜੀ ਨੇ ਪੁੱਛਿਆ ਕਿ ਅਸੀਂ ਲੜ ਕਿਸ ਦੇ ਫੜੀਏ ਫੜੀਏ ਤਾਂ ਉਹਨਾਂ ਨੇ ਫਰਮਾਇਆ, ਬਾਬਾ ਵਿਧਾਵਾ ਸਿੰਘ ਜੀ ਦਾ। ਸ਼ਕਤੀ ਬੇਸ਼ੱਕ ਤੁਹਾਡੇ ਪਾਸ ਜ਼ਿਆਦਾ ਹੈ, ਪਰ ਲੜ ਕਿਸੇ ਦਾ ਫੜਨਾ ਪਵੇਗਾ, ਤੁਹਾਨੂੰ ਉਹਨਾਂ ਪਿੱਛੇ ਲੱਗਣਾ ਪਵੇਗਾ। ਭਾਵੇਂ ਵਰਤਾਵਾਂਗੇ ਉਹਨਾਂ ਵਿੱਚ ਅਸੀਂ ਉਹਨਾਂ ਨੂੰ ਸਾਡਾ ਹੀ ਰੂਪ ਸਮਝਣਾ। ਸੰਤ ਵਿਧਾਵਾ ਸਿੰਘ ਜੀ ਬਾਬਾ ਜੀ ਤੋਂ ਬਾਰਾਂ ਤੇਰਾਂ ਵਰ੍ਹੇ ਵੱਡੇ ਸਨ। ਸੰਸਕ੍ਰਿਤ ਭਾਸ਼ਾ ਦੇ ਵਿਆਕਰਨੀ ਪੰਡਤ ਸਨ। ਉਹਨਾਂ ਅੱਗੇ ਕੋਈ ਗਿਆਨੀ ਖੜ੍ਹਦਾ ਨਹੀਂ ਸੀ। ਸਰੀਰਕ ਕਿਰਿਆ ਵਿੱਚ ਬੜੇ ਵਿਵੇਕੀ, ਪਰ ਉਂਝ ਬਹੁਤ ਹੀ ਸਿੱਧੇ, ਜਿਵੇਂ ਦੁਨੀਆ ਦਾ ਕੁਝ ਪਤਾ ਹੀ ਨਹੀਂ। ਬਿਮਾਰ ਤਾਂ ਹੋ ਜਾਇਆ ਕਰਦੇ, ਪਰ ਦਵਾਈ ਕਦੇ ਨਹੀਂ ਸੀ ਵਰਤਣੀ, ਵੈਸੇ ਹੀ ਠੀਕ ਹੋ ਜਾਂਦੇ। ਜਿਵੇਂ ਕਿ ਪਹਿਲੇ ਭਾਗ ਵਿੱਚ ਦੱਸਿਆ ਹੈ ਗਿਆ ਹੈ ਕਿ ਸੰਤ ਵਿਧਾਵਾ ਸਿੰਘ ਜੀ ਹੁਰਾਂ ਕੋਲੋਂ ਬਾਬਾ ਜੀ ਨੇ ਸਧਾਰਨ ਵਿੱਦਿਆ ਪ੍ਰਾਪਤ ਕੀਤੀ, ਪਰ ਸ਼ਾਇਦ ਉਪਰੰਤ ਹਦਾਇਤ ਅਨੁਸਾਰ ਬਾਬਾ ਜੀ ਉਹਨਾਂ ਦਾ ਬੜਾ ਹੀ ਸਤਿਕਾਰ ਕਰਦੇ ਸਨ। ਜਦ ਲਹਿਰੇ ਜਾਂਦੇ ਤਾਂ ਦਸ ਬਾਰਾਂ ਸਿੰਘਾਂ ਦਾ ਕੀਰਤਨੀ ਜੱਥਾ ਨਾਲ ਹੋਇਆ ਕਰਦਾ। ਲਹਿਰੇ ਦਾ ਗੁਰਦੁਆਰਾ ਇੱਕ ਉੱਚੇ ਅਸਥਾਨ 'ਤੇ ਸੀ। ਪਿੰਡ ਦੀ ਆਬਾਦੀ ਵਿੱਚ ਵੜਦਿਆਂ ਹੀ ਕੀਰਤਨ ਸ਼ੁਰੂ ਕਰ ਦੇਣਾ ਅਤੇ ਕੀਰਤਨ ਦੀ ਆਵਾਜ਼ ਸੁਣਦਿਆਂ ਹੀ ਸੰਤ ਵਿਧਾਵਾ ਸਿੰਘ ਹੋਰਾਂ ਨੇ ਹੇਠਾਂ ਉਤਰ ਆਉਣਾ। ਇੱਕ ਵਾਰ ਕੁਚਲ ਕਠੋਰ ਕਪਟੀ ਕਾਮੀ ਵਾਲਾ ਸ਼ਬਦ ਜੋਟੀਆਂ ਨਾਲ ਐਸੀ ਗੁੰਜਾਰ ਨਾਲ ਪੜ੍ਹਿਆ ਕਿ ਸਭ ਦੇ ਨੇਤਰ ਸੰਜਲ ਹੋ ਗਏ। ਬਾਬਾ ਜੀ ਨੇ ਡੰਡੌਤ ਕਰਨੀ ਤੇ ਜ਼ਮੀਨ 'ਤੇ ਪਏ ਰਹਿਣਾ, ਜਦ ਤੱਕ ਕਿ ਸੰਤ ਵਿਧਾਵਾ ਸਿੰਘ ਜੀ ਆਪ ਆਣ ਕੇ ਨਾ ਉਠਾਉਂਦੇ। ਉਹਨਾਂ ਨੇ ਵੀ ਅੱਗੋਂ ਰਿਖੀ ਜੀ ਕਹਿ ਕੇ ਛੇਤੀ ਤੋਂ ਛੇਤੀ ਉੱਠਣ ਤੇ ਬਾਬਾ ਜੀ ਨੂੰ ਮਜਬੂਰ ਕਰਨਾ। ਗੁਰਦੁਆਰਾ ਦੇ ਸਥਾਨ 'ਤੇ ਪੁੱਜ ਕੇ ਸੰਤ ਵਿਧਾਵਾ ਸਿੰਘ ਹੋਰਾਂ ਨੂੰ ਬਾਬਾ ਜੀ ਨੇ ਪਲੰਘ 'ਤੇ ਬਿਠਾਉਣਾ ਤੇ ਆਪ ਥੱਲੇ ਬੈਠਣਾ। ਫਿਰ ਜਲ ਮੰਗਾ ਕੇ ਉਹਨਾਂ ਦੇ ਚਰਨ ਧੋਣੇ। ਚਰਨ ਧੋਣ ਲਈ ਜਲ ਪਾਉਣਾ ਤਾਂ ਪਹਿਲਾਂ ਪਾਏ ਜਲ ਦਾ ਆਪ ਚਰਨਾਮ੍ਰਿਤ ਲੈਣਾ।
ਫਿਰ ਪਲੰਘ ਤੇ ਲਟਾ ਕੇ ਸੇਵਾ ਕਰਨੀ, ਮੱਠੀ ਚਾਪੀ ਕਰਨੀ, ਰਾਤ ਕੇਵਲ ਇੱਕੋ ਹੀ ਰਹਿਣੀ ਤੇ ਫੇਰ ਪ੍ਰਸ਼ੰਸਾ ਲੈ ਕੇ ਚਾਲੇ ਪਾ ਦੇਣੇ। ਜਦ ਕਦੀ ਬਾਬਾ ਜੀ ਨੂੰ ਯਾਦ ਕਰਨਾ ਹੁੰਦਾ ਤਾਂ ਸੰਤ ਜੀ ਇੱਕ ਪਾਸ ਖਾਸ ਸੇਵਕ ਪਾਸੋਂ ਚਿੱਠੀ ਲਿਖਵਾਉਂਦੇ ਹੁੰਦੇ ਸਨ। ਜਦ ਕਦੀ ਬਾਬਾ ਜੀ ਲਹਿਰੇ ਦਰਸ਼ਨ ਕਰਨ ਲਈ ਜਾਣਾ ਤਾਂ ਸਾਰੇ ਸੇਵਕਾਂ ਲਈ ਪੁਸ਼ਾਕਾਂ, ਕੁੜਤਾ, ਕਛਹਿਰਾ ਆਦਿ ਲੈ ਕੇ ਜਾਇਆ ਕਰਦੇ। ਇਸ ਤਰ੍ਹਾਂ ਕਈ ਵਾਰੀ ਹੁੰਦਾ ਰਿਹਾ, ਪਰ ਇੱਕ ਵਾਰੀ ਲਿਖਾਰੀ ਨੇ ਮਨਮਤ ਕਰ ਲਈ ਤੇ ਬਾਬਾ ਜੀ ਨੇ ਸੰਤਾਂ ਪਾਸ ਬਿਨੈ ਕੀਤੀ ਕਿ ਅੱਗੋਂ ਵਾਸਤੇ ਲਿਖਤੀ ਚਿੱਠੀ ਦੁਆਰਾ ਦਾਸ ਨੂੰ ਯਾਦ ਨਾ ਕਰਿਆ ਕਰੋ। ਚਿੱਠੀ ਲਿਖਣ ਵਾਲਾ ਕਈ ਵਾਰੀ ਮਨਮਤ ਕਰ ਲੈਂਦਾ ਹੈ। ਜਦੋਂ ਕਦੀ ਕਿਸੇ ਸੇਵਾ ਸੰਬੰਧੀ ਜਾਂ ਵੈਸੇ ਦਰਸ਼ਨ ਦੇਣ ਦੀ ਚਾਅ ਹੋਵੇ ਤਾਂ ਗੁਰੂ ਗ੍ਰੰਥ ਸਾਹਿਬ ਅੱਗੇ ਕੀਤਾ ਹੋਇਆ ਅਰਦਾਸਾ ਸਾਨੂੰ ਟੈਲੀਫੋਨ ਵਾਂਗ ਪੁੱਜ ਜਾਏਗਾ ਤੇ ਅਸੀਂ ਹਾਜ਼ਰ ਹੋ ਜਾਇਆ ਕਰਾਂਗੇ। ਰਿਖੀ ਜੀ, ਸਮਝ ਲੱਗ ਗਈ ਹੈ। ਚਿੱਠੀ ਲਿਖਣ ਵਾਲੇ ਦਾ ਖਿਆਲ ਹੋਵੇਗਾ ਕਿ ਦਰਸ਼ਨ ਹੋ ਜਾਣਗੇ, ਕੜਾਹ ਪ੍ਰਸ਼ਾਦ ਉੱਡੇਗਾ ਤੇ ਵਸਤਰ ਵੀ ਮਿਲ ਜਾਣਗੇ। ਸੰਤ ਜੀ ਨੇ ਮੁਸਕਰਾਉਂਦਿਆਂ ਹੋਇਆਂ ਅੱਗੋਂ ਕਿਹਾ। ਇਸ ਪਿੱਛੋਂ ਫਿਰ ਲਹਿਰੇ ਵਾਲਿਆਂ ਨੇ ਚਿੱਠੀ ਪਾਉਣੀ ਬੰਦ ਕਰ ਦਿੱਤੀ ਤੇ ਜੇ ਕੋਈ ਕਦੇ ਕਹਿੰਦਾ ਵੀ ਆਪਣੇ ਵਾਸਤੇ ਕੋਈ ਚਿੱਠੀ ਲਿਖਾਉਣ ਲਈ ਤਾਂ ਇਹੋ ਹੀ ਉੱਤਰ ਦਿੰਦੇ ਕਿ ਇਹ ਵੀ ਕਿਹਾ ਕਰਦੇ ਆਮ ਲੋਕ ਸਾਨੂੰ ਵਿੱਦਿਆ ਗੁਰੂ ਗਲਤੀ ਨਾਲ ਆਖਦੇ ਹਨ, ਸਾਡੇ ਤਾਂ ਆਪਣੇ ਜੀਵਨ ਨੂੰ ਰਿਖੀ ਜੀ ਦੀ ਸੰਗਤ ਨੇ ਉੱਚਾ ਕੀਤਾ ਹੈ। ਉਪਰੰਤ ਇੱਕ ਸਮੇਂ ਦੀ ਗੱਲ ਹੈ ਕਿ ਲਹਿਰੇ ਵਾਲਿਆਂ ਨੇ ਮਨ ਵਿੱਚ ਅਰਦਾਸ ਕੀਤੀ ਕਿ ਰਿਖੀ ਜੀ ਦੇ ਦਰਸ਼ਨ ਹੋਣ। ਇੱਧਰ ਬਾਬਾ ਜੀ ਧਿਆਨ ਵਿੱਚ ਸਨ। ਬਿਰਤੀ ਖੋਲ੍ਹੀ ਤੇ ਹਜ਼ੂਰੀਏ ਨੂੰ ਬਚਨ ਕੀਤਾ, ਲਹਿਰੇ ਤੋਂ ਟੈਲੀਫੋਨ ਆਇਆ ਹੈ, ਝਟਪਟ ਤਿਆਰੀ ਕਰੋ। ਅੱਧੇ ਘੰਟੇ ਵਿੱਚ ਮੋਟਰ ਆ ਗਈ। ਜਗਰਾਉਂ, ਬੱਸੀਆਂ, ਹੋਰ ਜਿੰਨੇ ਨਗਰ ਰਾਹ ਵਿੱਚ ਆਏ, ਕਿਤੇ ਨਾ ਠਹਿਰੇ ਤੇ ਲਹਿਰੇ ਪੁੱਜ ਗਏ। ਅੱਗੇ ਕੀ ਵੇਖਦੇ ਵੇਖਦੇ ਹਨ ਕਿ ਭਾਈ ਪੂਰਨ ਸਿੰਘ ਰਾਗੀ ਸ਼ਬਦ ਪੜ੍ਹ ਰਿਹਾ ਹੈ। ਗੁਰਮੁਖ ਪਿਆਰੇ ਆਏ ਮਿਲ, ਮੈਂ ਚਿਰੀ ਬਸੇਨੇ ਰਾਮ ਰਾਜੇ। ਜਾਂਦਿਆਂ ਹੀ ਡੰਡੌਤ ਕੀਤੀ ਤੇ ਫਿਰ ਬੇਨਤੀ ਕੀਤੀ, ਮਹਾਰਾਜ, ਡਬਲ ਤਾਰ ਖੜਕਾਈ ਸੀ, ਕੀ ਹੁਕਮ ਹੈ? ਕੁਝ ਨਹੀਂ, ਮਨ ਲੋਚਦਾ ਸੀ ਦਰਸ਼ਨ ਕਰਨ ਨੂੰ, ਸੰਤ ਵਿਧਾਵਾ ਸਿੰਘ ਜੀ ਨੇ ਫਰਮਾਇਆ। ਫਿਰ ਆਪਣੇ ਦਸਤੂਰ ਅਨੁਸਾਰ ਉਹਨਾਂ ਦੀ ਮੱਠੀ ਚਾਪੀ ਕਰਨ ਲੱਗ ਪਏ ਤੇ ਅਤੀ ਸ਼ਰਧਾ ਤੇ ਪਿਆਰ ਦੀਆਂ ਗੱਲਾਂ ਵਿੱਚ ਤੂੰ ਹੀ ਮੇਰਾ ਰੱਬ ਕਹਿਣ ਤੋਂ ਵੀ ਸੰਕੋਚ ਨਾ ਕੀਤਾ। ਸੰਤ ਬੇਦਾਵਾ ਸਿੰਘ ਜੀ ਰਿਖੀ ਜੀ, ਅਸੀਂ ਤਾਂ ਡੇਰੇਦਾਰ ਹਾਂ, ਗੁਰੂ ਨਾਨਕ ਦਾ ਰੂਪ ਤਾਂ ਤੁਸੀਂ ਹੋ। ਇਵੇਂ ਦਿਲ ਦੀਆਂ ਗੱਲਾਂ ਤੇ ਪ੍ਰੇਮ ਤੇ ਪਿਆਰ ਦੇ ਬਚਨ ਹੁੰਦੇ ਰਹੇ, ਜਿਵੇਂ ਦੋ ਦਰਿਆ ਮਿਲਦੇ ਠਾਠਾਂ ਮਾਰਦੇ ਹਨ। ਸਿੱਖ ਮਹਾਂਪੁਰਸ਼ ਅਤੇ ਸੰਪਰਦਾ ਨਾਲ ਸੰਬੰਧ। ਜਿਸ ਮਾਰਗ 'ਤੇ ਕੋਈ ਪ੍ਰਾਣੀ ਚੱਲਦਾ ਹੈ, ਉਸ ਦੇ ਹੋਰ ਪੰਧਊਆਂ ਨਾਲ ਉਸ ਦਾ ਮੇਲ ਮਿਲਾਪ ਹੋਣਾ ਸੁਭਾਵਿਕ ਹੈ। ਇਸ ਲਈ ਯੁਵਾ ਅਵਸਥਾ ਤੋਂ ਹੀ ਬਾਬਾ ਜੀ ਦਾ ਥੋੜ੍ਹਾ ਬਹੁਤ ਸੰਬੰਧ ਹੋਰ ਤਪੱਸਵੀਆਂ, ਨਾਮ ਰਿਸ਼ੀਆਂ, ਸੰਤ ਮਹਾਤਮਾ ਨਾਲ ਰਿਹਾ ਹੈ। ਇਸ ਲਈ ਯੁਵਾ ਅਵਸਥਾ ਤੋਂ ਹੀ ਬਾਬਾ ਜੀ ਦਾ ਥੋੜ੍ਹਾ ਬਹੁਤ ਸੰਬੰਧ ਹੋਰ ਤਪੱਸਵੀਆਂ, ਨਾਮ ਰਿਸ਼ੀਆਂ, ਸੰਤ ਮਹਾਤਮਾ ਨਾਲ ਰਿਹਾ ਹੈ। ਸੰਤ ਅਰਜਨ ਦਾਸ ਜੀ ਨਿਰਵਾਣ, ਬਾਬਾ ਖੁਦਾ ਸਿੰਘ ਜੀ ਨਿਰਮਲੇ, ਹਵਾਲੀ ਲੱਖਾ ਸਿੰਘ, ਸੰਤ ਬਚਨ ਸਿੰਘ ਜੀ ਭਜਨਗੜ੍ਹ, ਸੰਤ ਜਵੰਦ ਸਿੰਘ ਜੀ ਰਾਜਸੀ, ਸੰਤ ਗਿਆਨੀ ਸੁੰਦਰ ਸਿੰਘ ਜੀ ਭਿੰਡਰਾਂ ਵਾਲੇ, ਸੰਤ ਮੰਗਲ ਸਿੰਘ ਜੀ ਦੌਧਰ, ਸੰਤ ਮੱਘਰ ਸਿੰਘ ਜੀ ਰਾਮਗੜ੍ਹ। ਇਹ ਤਾਂ ਬਾਬਾ ਜੀ ਦੇ ਲਗਭਗ ਹਮ ਉਮਰ ਜਾਂ ਸਮਕਾਲੀ ਸਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।